ਆ ਦੇਖੋ ਜੀ, ਆ ਬਾਈ ਜੀ, ਜਦੋਂ ਦਾ ਮੈਂ ਦੇਖਦਾ ਇਹ ਰੇੜੇ ਦਾ ਕੰਮ ਕਰਦਾ, ਸਿਆਰਾ ਸਿੰਘ ਡੇੜਕਿਆਂ ਤੋਂ ਆ। ਅੱਜ ਇਸ ਬੰਦੇ ਨੇ ਉਹਨੇ ਤਾਂ ਮੈਂ ਦਾ ਵੀ ਮਹੀਨੇ 'ਚ ਨਹੀਂ ਕਮਾਉਣੇ ਜਿੰਨਾ ਦਾ ਅੱਜ ਇਹਦਾ ਨੁਕਸਾਨ। ਇਹ ਕਹਿੰਦਾ ਪੰਦਰਾਂ ਸੌ ਰੁਪਏ ਦਾ ਨਗ ਸੀ, ਕਿਸੇ ਬੰਦੇ ਦਾ ਸੌਦਾ ਸੀਗਾ ਇਹਦੇ ਵਿੱਚ ਰੇੜੇ ਦੇ, ਬਣਿਆ ਬਣਾਇਆ ਸੌਦੇ ਦਾ ਉਵੇਂ ਹੀ ਲੈ ਕੇ ਚੱਕ ਕੇ ਤਿੰਨ ਜਾਣੇ ਮੋਟਰਸਾਈਕਲ ਤੇ ਆਏ, ਜਿੱਥੇ ਜਗਰਾਉਂ ਚ ਰਸਤਾ ਪੈਂਦਾ, ਖਾੜੇ ਨੂੰ ਜਾਂਦਾ ਰਸਤਾ ਉੱਥੇ। ਦੱਸੋ ਜੀ, ਗਰੀਬ ਬੰਦਾ ਜਾਂ ਕੋਈ ਵੀ ਬੰਦਾ ਗਾ, ਪੰਦਰਾਂ ਸੌ ਦਾ ਸੌਦਾ ਲੈ ਕੇ ਚੱਲਿਆ, ਇਹ ਵਿਚਾਰਾ ਕਿੱਥੋਂ ਭਰੂਗਾ? ਉਹਨੇ ਤਾਂ ਇਹਨੇ ਕਮਾਉਣੇ ਨਹੀਂਗੇ ਜਿੰਨੇ ਇਹਨੂੰ ਦੇਣੇ ਪੈਣੇ ਅਗਲੇ ਨੂੰ, ਮਾਲਕ ਨੂੰ। ਇਹਦੇ ਵਿੱਚੋਂ ਪੰਦਰਾਂ ਸੌ ਰੁਪਏ ਦਾ। ਅਸੀਂ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਇਹ ਜੋਗੀ ਪੀ- ਜਿਹੜਾ ਇਹ ਰਾਹ ਗਾ ਖਾੜੇ ਵਾਲਾ ਰਸਤਾ, ਉੱਥੇ ਬਹੁਤ ਲੁੱਟਾਂ ਖਸੁੱਟਾਂ ਹੁੰਦੀਆਂ ਨੇ। ਦੱਸੋ, ਇਹ ਬੰਦਾ ਮਜ਼ਦੂਰ ਬੰਦਾ ਵਿਚਾਰਾ ਨਿੱਤ ਜਗਰਾਉਂ ਜਾਂਦਾ, ਪੰਦਰਾਂ ਸੌ ਰੁਪਏ ਦਾ ਨੁਕਸਾਨ ਇਹ ਬੰਦੇ ਦਾ ਕਰਤਾ ਜੀ ਉਹਨਾਂ ਨੇ।